ਇੱਥੇ ਆਣ ਕੇ ਮੇਰੇ ਬੇਟੇ ਨੇ ਆਪਣੇ ਮਤਲਬ ਕਿ ਚਰਨਾਂ ਦੇ ਨਾਲ ਜੁੜ ਕੇ ਤੇ ਆਪਣੀ ਮਤਲਬ ਪੂਰੀ ਸ਼ਰਧਾ ਦੇ ਨਾਲ ਚੁਪਹਿਰਾ ਸਾਹਿਬ ਦਾ ਪਾਠ ਕੀਤਾ ਤੇ ਵਾਹਿਗੁਰੂ ਦੀ ਇੰਨੀ ਮਹਾਨ ਬਾਬਾ ਦੀਪ ਸਿੰਘ ਦੀ ਕਿਰਪਾ ਹੋ ਗਈ ਕਿ ਮੇਰਾ ਬੇਟਾ ਅੱਜ ਵਿਦੇਸ਼ ਵਿੱਚ ਗਿਆ ਹੋਇਆ ਹੈ। ਉੱਥੇ ਜਾ ਕੇ ਵੀ ਮਤਲਬ ਕਿ ਮਹਾਰਾਜ ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਹਰ ਐਤਵਾਰ ਕਰਨ ਜਾਂਦੇ ਆ। ਇੰਨੀ ਮਹਾਨ ਕਿਰਪਾ ਸਾਡੇ ਤੇ ਮਹਾਰਾਜ, ਸਾਡੀਆਂ ਚੜ੍ਹਦੀਆਂ ਕਲਾ ਬਾਬਾ ਦੀਪ ਸਿੰਘ ਨੇ ਕੀਤੀ। ਇਹ ਪਿਤਾ ਨੇ
ਮੈਂ ਨਾ ਵੀ ਜਿਹੜਾ ਵੀ ਸਿੰਘ ਆਵੇ ਨਾ, ਉਹ ਆਣ ਕੇ ਕ- ਕੋਈ ਵੀ ਆਉਂਦਾ ਵਾ, ਕੋਈ ਪਿੱਛੇ ਨਹੀਂ ਹਟਦਾ। ਜੇ ਇੱਕ ਐਤਵਾਰ ਆਊਗਾ ਤਾਂ ਦੂਜੇ ਚੁਪਹਿਰੇ ਦੇ ਵਿੱਚ ਆਉਂਦਾ ਆਉਂਦਾ। ਐਡੀ ਮਹਾਰਾਜ ਕਿਰਪਾ। ਕੋਈ ਕਹਿੰਦਾ ਕਿ ਉੱਥੇ ਕਿਉਂ ਜਾਂਦੇ ਆ, ਜਿਹੜਾ ਵੀ ਮੈਂ ਨਾ ਵੱਧ ਚੜ੍ਹ ਕੇ ਸੰਗਤ ਆਵੇ, ਉਹਨੂੰ ਪਤਾ ਲੱਗੇ ਕਿ ਵਾਹਿਗੁਰੂ।
ਮੈਂ ਭਰੋਸਾ ਸਾਰਾ ਕੁਛ ਆ। ਅਸੀਂ ਸਰੋਂ ਜਮਾਈ ਹੱਥ ਤੇ ਬਹੁਤ ਕੁਛ ਮਹਾਰਾਜ ਨੇ ਦਿੱਤਾ ਵਾ ਸਾਨੂੰ, ਕੋਈ ਕਾਟ ਛੱਡੀ ਨਹੀਂ ਆ। ਬੱਚੇ ਆਸਟ੍ਰੇਲੀਆ ਵਾ, ਕੈਨੇਡਾ ਵਾ, ਬਹੁਤ ਮਹਾਰਾਜ ਨੇ ਕੀ ਕਿਰਪਾ ਕੀਤੀ ਆ।
ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੇਟੇ ਦਾ ਕੰਮ ਨਹੀਂ ਸੀ ਬਾਹਰ ਦਾ ਬਣਦਾ, ਤਿੰਨ ਸਾਲ ਬਹੁਤ ਮਤਲਬ ਕਿ ਅੜਿਆ ਰਿਹਾ ਕੰਮ। ਇੱਥੇ ਆਣ ਕੇ ਮੇਰੇ ਬੇਟੇ ਨੇ ਆਪਣੇ ਮਤਲਬ ਕਿ ਚਰਨਾਂ ਦੇ ਨਾਲ ਜੁੜ ਕੇ ਤੇ ਆਪਣੀ ਮਤਲਬ ਪੂਰੀ ਸ਼ਰਧਾ ਦੇ ਨਾਲ ਚੁਪਹਿਰਾ ਸਾਹਿਬ ਦਾ ਪਾਠ ਕੀਤਾ ਤੇ ਵਾਹਿਗੁਰੂ ਦੀ ਇੰਨੀ ਮਹਾਨ ਬਾਬਾ ਦੀਪ ਸਿੰਘ ਦੀ ਕਿਰਪਾ ਹੋ ਗਈ ਕਿ ਮੇਰਾ ਬੇਟਾ ਅੱਜ ਵਿਦੇਸ਼ ਵਿੱਚ ਗਿਆ ਹੋਇਆ ਹੈ। ਉੱਥੇ ਜਾ ਕੇ ਵੀ ਮਤਲਬ ਕਿ ਮਹਾਰਾਜ ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਹਰ ਐਤਵਾਰ ਕਰਨ ਜਾਂਦੇ ਆ। ਇੰਨੀ ਮਹਾਨ ਕਿਰਪਾ ਸਾਡੇ ਤੇ ਮਹਾਰਾਜ, ਸਾਡੀਆਂ ਚੜ੍ਹਦੀਆਂ ਕਲਾ ਬਾਬਾ ਦੀਪ ਸਿੰਘ ਨੇ ਕੀਤੀ।
ਕੀ ਬਾਤ ਹੈ ਜੀ। ਕਿਆ ਕੀ ਕਹਿਣਾ ਚਾਹੁੰਦੇ ਹੋ ਜੀ?
ਤੁਸੀਂ ਵੀ ਇਹ ਪਿਤਾ ਨੇ
ਮੈਂ ਨਾ ਵੀ ਜਿਹੜਾ ਵੀ ਸਿੰਘ ਆਵੇ ਨਾ, ਉਹ ਆਣ ਕੇ ਕ- ਕੋਈ ਵੀ ਆਉਂਦਾ ਵਾ, ਕੋਈ ਪਿੱਛੇ ਨਹੀਂ ਹਟਦਾ। ਜੇ ਇੱਕ ਐਤਵਾਰ ਆਊਗਾ ਤਾਂ ਦੂਜੇ ਚੁਪਹਿਰੇ ਦੇ ਵਿੱਚ ਆਉਂਦਾ ਆਉਂਦਾ। ਐਡੀ ਮਹਾਰਾਜ ਕਿਰਪਾ। ਕੋਈ ਕਹਿੰਦਾ ਕਿ ਉੱਥੇ ਕਿਉਂ ਜਾਂਦੇ ਆ, ਜਿਹੜਾ ਵੀ ਮੈਂ ਨਾ ਵੱਧ ਚੜ੍ਹ ਕੇ ਸੰਗਤ ਆਵੇ, ਉਹਨੂੰ ਪਤਾ ਲੱਗੇ ਕਿ ਵਾਹਿਗੁਰੂ ਕਿੰਨੀ ਮਹਾਨ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ। ਅਸੀਂ ਆਨੇ ਸੰਗਤ ਵੱਧ ਚੜ੍ਹ ਕੇ ਆਉਣ ਸੰਗਤਾਂ ਤੇ ਮਹਾਰਾਜ ਕਿਰਪਾ ਕਰੇ।
ਅੱਛਾ, ਨੌਜਵਾਨ ਲੋਕ ਕਹਿੰਦੇ ਆ ਨੌਜਵਾਨ ਪੰਜਾਬ ਦੀ ਪੀੜ੍ਹੀ ਨਸ਼ੇ 'ਚ ਹੈ। ਇੱਥੇ ਮੈਂ ਨੌਜਵਾਨਾਂ ਨੂੰ ਸੀਵਰੇਜ ਦੀ ਸਫਾਈ ਕਰਦੇ ਦੇਖਿਆ, ਇੱਥੇ ਮੈਂ ਲੰਗਰ ਹਾਲ 'ਚ ਸੇਵਾ ਕਰਦੇ ਵੇਖਿਆ।
ਕਹਿੰਦੇ ਬੱਚੇ ਲੈ ਕੇ ਆਏ ਹਾਂ, ਉਦੋਂ ਦੇ ਅਸੀਂ ਜੁੜੇ ਆ ਮਹਾਰਾਜ ਦੇ ਨਾਲ, ਕਿਰਪਾ ਮਹਾਰਾਜ ਦੀ, ਮਹਾਰਾਜ ਸੰਗਤ ਜੁੜੇ ਅਸੀਂ ਤੇ ਆਖਣ ਦੇ ਮਹਾਰਾਜ ਬਹੁਤ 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 ਜ਼ਿਆਦਾ ਵਾ ਤੇ ਭਰੋਸਾ ਚਾਹੀਦਾ ਵਾ।
ਸੰਗਤ ਵੱਧਦੀ ਜਾਂਦੀ ਹੈ, ਨੌਜਵਾਨ, ਬਜ਼ੁਰਗ।
ਮੈਂ ਭਰੋਸਾ ਸਾਰਾ ਕੁਛ ਆ। ਅਸੀਂ ਸਰੋਂ ਜਮਾਈ ਹੱਥ ਤੇ ਬਹੁਤ ਕੁਛ ਮਹਾਰਾਜ ਨੇ ਦਿੱਤਾ ਵਾ ਸਾਨੂੰ, ਕੋਈ ਕਾਟ ਛੱਡੀ ਨਹੀਂ ਆ। ਬੱਚੇ ਆਸਟ੍ਰੇਲੀਆ ਵਾ, ਕੈਨੇਡਾ ਵਾ, ਬਹੁਤ ਮਹਾਰਾਜ ਨੇ ਕੀ ਕਿਰਪਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੇਟੇ ਦਾ ਕੰਮ ਨਹੀਂ ਸੀ ਬਾਹਰ ਦਾ ਬਣਦਾ, ਤਿੰਨ ਸਾਲ ਬਹੁਤ ਮਤਲਬ ਕਿ ਅੜਿਆ ਰਿਹਾ ਕੰਮ। ਇੱਥੇ ਆਣ ਕੇ ਮੇਰੇ ਬੇਟੇ ਨੇ ਆਪਣੇ ਮਤਲਬ ਕਿ ਚਰਨਾਂ ਦੇ ਨਾਲ ਜੁੜ ਕੇ ਤੇ ਆਪਣੀ ਮਤਲਬ ਪੂਰੀ ਸ਼ਰਧਾ ਦੇ ਨਾਲ ਚੁਪਹਿਰਾ ਸਾਹਿਬ ਦਾ ਪਾਠ ਕੀਤਾ ਤੇ ਵਾਹਿਗੁਰੂ ਦੀ ਇੰਨੀ ਮਹਾਨ ਬਾਬਾ ਦੀਪ ਸਿੰਘ ਦੀ ਕਿਰਪਾ ਹੋ ਗਈ ਕਿ ਮੇਰਾ ਬੇਟਾ ਅੱਜ ਵਿਦੇਸ਼ ਵਿੱਚ ਗਿਆ ਹੋਇਆ ਹੈ। ਉੱਥੇ ਜਾ ਕੇ ਵੀ ਮਤਲਬ ਕਿ ਮਹਾਰਾਜ ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਹਰ ਐਤਵਾਰ ਕਰਨ ਜਾਂਦੇ ਆ। ਇੰਨੀ ਮਹਾਨ ਕਿਰਪਾ ਸਾਡੇ ਤੇ ਮਹਾਰਾਜ, ਸਾਡੀਆਂ ਚੜ੍ਹਦੀਆਂ ਕਲਾ ਬਾਬਾ ਦੀਪ ਸਿੰਘ ਨੇ ਕੀਤੀ।
ਕੀ ਬਾਤ ਹੈ ਜੀ। ਕਿਆ ਕੀ ਕਹਿਣਾ ਚਾਹੁੰਦੇ ਹੋ ਜੀ?
ਤੁਸੀਂ ਵੀ ਇਹ ਪਿਤਾ ਨੇ।
ਮੈਂ ਨਾ ਵੀ ਜਿਹੜਾ ਵੀ ਸਿੰਘ ਆਵੇ ਨਾ, ਉਹ ਆਣ ਕੇ ਕ- ਕੋਈ ਵੀ ਆਉਂਦਾ ਵਾ, ਕੋਈ ਪਿੱਛੇ ਨਹੀਂ ਹਟਦਾ। ਜੇ ਇੱਕ ਐਤਵਾਰ ਆਊਗਾ ਤਾਂ ਦੂਜੇ ਚੁਪਹਿਰੇ ਦੇ ਵਿੱਚ ਆਉਂਦਾ ਆਉਂਦਾ। ਐਡੀ ਮਹਾਰਾਜ ਕਿਰਪਾ। ਕੋਈ ਕਹਿੰਦਾ ਕਿ ਉੱਥੇ ਕਿਉਂ ਜਾਂਦੇ ਆ, ਜਿਹੜਾ ਵੀ ਮੈਂ ਨਾ ਵੱਧ ਚੜ੍ਹ ਕੇ ਸੰਗਤ ਆਵੇ, ਉਹਨੂੰ ਪਤਾ ਲੱਗੇ ਕਿ ਵਾਹਿਗੁਰੂ ਕਿੰਨੀ ਮਾਨ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ। ਅਸੀਂ ਨੇ ਸੰਗਤ ਵੱਧ ਚੜ੍ਹ ਕੇ ਆਉਣ ਸੰਗਤਾਂ ਤੇ ਮਹਾਰਾਜ ਕਿਰਪਾ ਕਰਨ।
ਅੱਛਾ, ਨੌਜਵਾਨ ਲੋਕ ਕਹਿੰਦੇ ਆ ਨੌਜਵਾਨ ਪੰਜਾਬ ਦੀ ਪੀੜ੍ਹੀ ਨਸ਼ੇ 'ਚ ਹੈ। ਇੱਥੇ ਮੈਂ ਨੌਜਵਾਨਾਂ ਨੂੰ ਸੀਵਰੇਜ ਦੀ ਸਫਾਈ ਕਰਦੇ ਦੇਖਿਆ, ਇੱਥੇ ਮੈਂ ਲੰਗਰ ਹਾਲ 'ਚ ਸੇਵਾ ਕਰਦੇ ਵੇਖਿਆ।
ਨਿੱਕੇ ਜਿਹੇ ਬੱਚੇ ਲੈ ਕੇ ਆਏ ਹਾਂ, ਉਦੋਂ ਦੇ ਅਸੀਂ ਜੁੜੇ ਆ ਮਹਾਰਾਜ ਦੇ ਨਾਲ, ਕਿਰਪਾ ਮਹਾਰਾਜ ਦੀ, ਮਹਾਰਾਜ ਸੰਗਤ ਜੁੜੇ ਆਈ ਤੇ ਆਖਣ ਦੇ ਮਹਾਰਾਜ ਬਹੁਤ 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 ਜ਼ਿਆਦਾ ਵਾਦੀ ਭਰੋਸਾ ਚਾਹੀਦਾ ਵਾ।
ਸੰਗਤ ਵੱਧਦੀ ਜਾਂਦੀ ਹੈ, ਨੌਜਵਾਨ, ਬਜ਼ੁਰਗ।
ਮੈਂ ਭਰੋਸਾ ਸਾਰਾ ਕੁਛ ਆ, ਅਸੀਂ ਸਰੋਂ ਜਮਾਈ ਹੱਥ ਤੇ, ਬਹੁਤ ਕੁਛ ਮਹਾਰਾਜ ਨੇ ਦਿੱਤਾ ਵਾ ਸਾਨੂੰ, ਕੋਈ ਕਾਟ ਛੱਡੀ ਨਹੀਂ ਆ। ਬੱਚੇ ਆਸਟ੍ਰੇਲੀਆ ਵਾ, ਕੈਨੇਡਾ ਵਾ, ਬਹੁਤ ਮਹਾਰਾਜ ਨੇ ਕੀ ਕਿਰਪਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।